ਅੱਜ ਵੀ ਜਿਹੜੇ ਦਰਸ਼ਕ ਆ ਬੇਸਬਰੀ ਨਾਲ ਸ਼ੀਲੂ ਦਾ ਉਡੀਕ ਕਰ ਰਹੇ ਸੀ ਤੇ ਸ਼ੀਲੂ ਅੱਜ ਨਿਊਯਾਰਕ ਖੇਡ ਰਿਹਾ, ਨਿਊਯਾਰਕ ਚਲਾ ਗਿਆ ਕਹਿ ਲਈਏ ਹਨਾ, ਉੱਥੇ ਚਲਾ ਗਿਆ, ਖੇਡਿਆ ਨਹੀਂ ਖੇਡਿਆ ਬਾਅਦ ਦੀ ਗੱਲ ਹੈ। ਕੋਈ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ?
ਇਹ ਤਾਂ ਹੁਣ ਜੀ ਸ਼ੀਲੂ ਦੇ ਜਿੱਦਣ ਸ਼ੀਲੂ ਦਾ ਵੀਜ਼ਾ ਲੱਗਾ ਸੀ, ਮੈਂ ਢਾਈ ਘੰਟੇ ਫਰੀਮੋਂਟ ਗੁਰਦੁਆਰੇ ਅਰਦਾਸ ਕਰਦਾ ਰਿਹਾ ਸੀ, ਵੀਜ਼ਾ ਲੱਗੇ ਗ੍ਰੰਥੀ ਨੂੰ ਲਾਇਆ ਸੀ, ਉਹਦਾ ਵੀਜ਼ਾ ਲੱਗਾ, ਸਾਨੂੰ ਬੜਾ ਚਾਅ ਸੀ। ਪਰ ਹੁਣ ਵੀ ਉਹਦਾ ਪਹਿਲਾਂ ਉਹਨੇ ਸਾਨੂੰ ਰੈਗੂਲਰ ਟਿਕਟ ਕਿਹਾ, ਅਸੀਂ ਰੈਗੂਲਰ ਟਿਕਟ ਕਰਤੀ। ਦੋ ਦਿਨ ਪਹਿਲਾਂ ਕਹਿੰਦਾ ਮੈਂ ਤਾਂ ਬਿਜ਼ਨਸ ਕਲਾਸ ਦੇ ਵਿੱਚ ਆਉਣਾ, ਅਸੀਂ ਬਿਜ਼ਨਸ ਕਲਾਸ ਦੀ ਰੱਖਤੀ। ਜੋ ਉਹਨੇ ਪੈਸੇ ਕਹੇ ਸੀ ਉਹਨੇ ਅਸੀਂ ਪੈਸੇ ਉਹਨੂੰ ਦੇਤੇ। ਤਾਂ ਮੁੜ ਕੇ ਫਿਰ ਪਤਾ ਨਹੀਂ ਹੁਣ ਰਾਤੋਂ ਰਾਤ ਨਾ ਸਾਨੂੰ ਦੱਸੇ ਬਗੈਰ ਚਲ ਗਿਆ। ਇਹ ਕਬੱਡੀ ਵਾਸਤੇ ਬਹੁਤ ਮਾੜਾ ਆ, ਕਿਉਂਕਿ ਇਸ ਟਾਈਮ ਤੇ ਜਿਹੜੇ ਪ੍ਰਮੋਟਰ ਆ ਉਹ ਕਿਸੇ ਨੂੰ ਦੇਖਣ ਇੱਥੇ ਆਏ ਸੀ। ਸਾਡੇ ਵੀ ਬੇਰੀਆ ਕਲੱਬ ਨੂੰ ਘਾਟਾ ਪਿਆ, ਪਰ ਅਸੀਂ ਬੇਰੀਆ ਪਹਿਲਾਂ ਵੀ ਘਾਟੇ ਪੂਰੇ ਕਰਦੇ ਆ ਤਾਂ ਹੁਣ ਵੀ ਕਰ ਦੂਗਾ।
ਪਰ ਜਿਵੇਂ ਜਿਵੇਂ ਮਨ ਨੂੰ ਠੇਸ ਜ਼ਰੂਰ ਲੱਗਦੀ ਆ ਵੀ ਸਾਰੀ ਕਲੱਬ ਥੋੜਾ ਟੁੱਟ ਗਈ ਹੋਣੀ ਆ ਯਾਰ, ਵੀ ਜੋ ਨਹੀਂ ਸੋਚਿਆ ਹੋਣਾ ਜਦੋਂ ਉਹ ਹੋ ਜੇ।
ਨਹੀਂ, ਸਰੀਰ ਤਾਂ ਟੁ- ਟੁੱਟ ਗਏ ਆ ਸਾਰੇ। ਅਸੀਂ ਟਰਸਟ ਹੀ ਇੰਨਾ ਕਰਦੇ ਆ, ਵੀਹ ਸਾਲ ਤੋਂ ਟੀਮ ਆ ਅਸੀਂ। ਅਸੀਂ ਜੇ ਸਾਡੇ ਦਿਲ ਦੇ ਵਿੱਚ ਬੇਈਮਾਨੀ ਹੁੰਦੀ, ਅਸੀਂ ਆਲਰੇਡੀ ਉਹਨਾਂ ਦੇ ਪਾਸਪੋਰਟ ਫੜ ਕੇ ਰੱਖਦੇ, ਪਰ ਸਾਡੇ ਦੇ ਵਿੱਚ ਟਰਸਟ ਆ। ਜੇ ਉਹਨੇ ਟਰਸਟ ਤੋੜਿਆ, ਹੁਣ ਪ੍ਰਮਾਤਮਾ ਦੇ ਵੱਸ ਆ ਜੋ ਪ੍ਰਮਾਤਮਾ। ਪਰ ਇੱਕ ਮੈਂ ਗੱਲ ਦੱਸਾਂ, ਸਾਡੇ ਕਲੱਬ ਨੂੰ ਜਿਹੜਾ ਕੋਈ ਧੱਕਾ ਦੇ ਕੇ ਗਿਆ ਉਹ ਪਲੇਅਰ ਵੀ ਫਿਊਚਰ ਇੰਨਾ ਗੁੱਡ ਨਹੀਂ ਹੁੰਦਾ। ਮੈਂ ਕਰਨਾ ਨਹੀਂ ਮੰਗਦਾ, ਪਰ ਪ੍ਰਮਾਤਮਾ ਕਰੇ ਉਹਦਾ ਵੀ ਹੋ ਜਾਏ, ਪਰ ਸਹੀ ਰਹੇ। ਪਰ ਕਿਉਂਕਿ ਤੁਸੀਂ ਕਿਸੇ ਵੀ ਮੈਨੂੰ ਕੀ ਕਿਸੇ ਵੀ ਪ੍ਰਮੋਟਰ ਨੂੰ ਹਨਾ ਇੱਕਦਮ ਹਰਟ ਨਾ ਕਰੋ। ਪੈਸੇ ਆ, ਤੁਹਾਡੀ ਲੰਬੀ ਗੇਮ ਹੈ, ਤੁਹਾਡਾ ਟਾਈਮ ਹੈ, ਅਸੀਂ ਸਮਝਦੇ ਹਾਂ ਪ੍ਰਾਈਮ ਟਾਈਮ ਹੈ, ਤੁਸੀਂ ਪੈਸੇ ਕਮਾਉਣੇ ਆ ਕਮਾਓ ਹਨਾ, ਪਰ ਤੁਸੀਂ ਇੱਕਦਮ ਰਾਤੋਂ ਰਾਤ ਇੱਕ ਟੀਮ ਚੇਂਜ ਕਰ ਦੇਣੀ ਤਾਂ ਆਹ ਕਰਨੀ, ਉਹ ਕਬੱਡੀ ਵਾਸਤੇ ਚਾਹੇ ਕਿਸੇ ਵੀ ਕਲੱਬ ਦਾ ਪਲੇਅਰ ਕੋਈ ਨਾ ਹੋਵੇ, ਇਹ ਕਬੱਡੀ ਵਾਸਤੇ ਬਹੁਤ ਮਾੜੀ ਗੱਲ ਆ।
ਜਦੋਂ ਨਿਊਯਾਰਕ ਗਿਆ ਉਹ ਤੋਂ ਬਾਅਦ ਕੋਈ ਵਾਰਤਾਲਾਪ, ਕੋਈ ਗੱਲਬਾਤ ਹੋਈ ਵੀ ਕੋਈ ਵਾਪਸ ਆ ਸਕਦਾ ਜਾਂ ਫਿਰ ਇਹ ਚੀਜ਼ਾਂ ਬੈਕ ਔਨ ਟਰੈਕ ਹੋ ਸਕਦਾ, ਜਾਂ ਹੁਣ ਉਹ ਗੱਲਾਂ ਦੂਰ ਹੋ ਗਈਆਂ ਉਹ ਤੋਂ?
ਨਹੀਂ, ਬੈਕ ਔਨ ਨਹੀਂ ਰਿਹਾ, ਕਿਉਂਕਿ ਗੱਲ ਹੋਈ ਆ ਸਵੇਰੇ ਹਨਾ। ਜੇ ਇਹਦਾ ਕੋਈ ਮੇਰਾ ਕਲੱਬ, ਸਾਡਾ ਬੇਰੀਆ ਜਿਹੜਾ ਕਲੱਬ ਆ, ਇੰਨਾ ਡਾਊਨ ਕਲੱਬ ਨਹੀਂ ਹੈਗਾ ਵੀ ਪਲੇਅਰ ਇਹਦਾ ਸਾਨੂੰ ਛੱਡ ਕੇ ਜਾਵੇ। ਜਿੱਤਾਂ ਹਾਰਾਂ ਬਣੀਆਂ ਆ, ਪਰ ਮੈਂ ਫੇਰ ਕਹਿਣਾ ਟੌਪ ਦੇ ਪਲੇਅਰ ਫੇਰ ਲਿਆ ਕੇ ਉਦਾਂ ਦੀ ਟੀਮ ਫੇਰ ਖੜੀ ਕਰਾਂਗੇ। ਪਹਿਲਾਂ ਸਾਡੇ ਦੇਖ ਪਾਲਾ ਜਲਾਲਪੁਰੀਆ ਖੁਸ਼ੀ ਆ, ਉਹਨਾਂ ਨੂੰ ਮੈਂ ਅੱਜ ਵੀ ਮਿਸ ਕਰਦਾ, ਪਰ ਸਾਡੇ ਕਈ ਵਾਰੀ ਹਾਲਾਤ ਪਿਛਲੇ ਸਾਲ ਇਦਾਂ ਦੇ ਹੋ ਗਏ, ਪਰ ਉਹਨਾਂ ਨਾਲ ਅੱਜ ਵੀ ਮੇਰੀ ਭਾਈ ਬੰਦੀ ਆ। ਆਜ਼ਾਦ ਕੋਟਲੀ ਆ, ਦੇਖ ਲਾ ਸਾਰੇ ਇਹ ਦਸ ਦਸ ਸਾਲ ਫਿਰ ਪਾਲੇ ਹੁਣੀ ਵੀ ਟੌਪ ਦੇ ਪ੍ਰੀਮ ਟਾਈਮ, ਉਹਨਾਂ ਨੂੰ ਵੀਹ ਵੀਹ ਹਜ਼ਾਰ ਦੀ ਆਫਰ ਆਉਂਦੀ ਸੀ, ਉਹ ਆਫਰ ਛੱਡ ਕੇ ਥੋੜਾ ਚੱਲ ਗਏ ਸੀ। ਪਰ ਹੁਣ ਇਹ ਪਲੇਅਰ ਨੇ ਪੈਸਾ ਥੋੜਾ ਜਿਹਾ ਕਿਸੇ ਨੇ ਹੋਰ ਦਿੱਤਾ ਤਾਂ ਉਹ ਚੱਲ ਗਿਆ। ਪਰ ਕਬੱਡੀ ਵਾਸਤੇ ਚੰਗੀ ਗੱਲ ਨਹੀਂ ਹੈਗੀ ਬਈ ਨਾ ਆਉਂਦਾ, ਜੇ ਸਾਨੂੰ ਦੱਸ ਕੇ ਨਹੀਂ ਆਉਣਾ ਤੇ ਨਾ ਆਉਂਦਾ, ਪਹਿਲੀ ਗੱਲ।
ਜਿਵੇਂ।